ਇੱਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਉਤੀ ਸਹਾਇ ਅਥ ਭਗਉਤੀ ਬ੍ਰਹਮ ਕਵਚ ਲਿਖਿਅਤੇ ਪਾਤਸ਼ਾਹੀ 10ਵੀਂ। ਖੜਗ ਖੰਡਾ ਅਸੀ ਅਰਗਰ ਧਰਮ ਰਛ ਤਗ ਛਤਰੀ, ਵਿਸ਼ਵ ਪਾਲ ਭੁਪਾਲ ਪਛ ਪਲ ਭਛ ਰਣ ਕਛ ਅਤਰੀ। ਰਾਜ ਮੰਡਾ ਅਤਿ ਪ੍ਰਚੰਡਾ ਈਸ਼ਵਰੀ ਕਰਵਾਰ ਹੈ, ਸਗਤ ਬ੍ਰਹਮਨੀ ਵਿਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜੋਤੀ ਮੁਕਤਦਾਇਕ ਧਾਰਾ ਧਰ ਕਿਰਪਾਨ ਹੈ। ਚੰਡਕਾ ਮਿਰਤਕਾ ਜਗਤ ਜਨਨੀ ਕਾਲਕਾ ਗੁਣ ਖਾਨ ਹੈ। ਅਕਾਲ ਜੋਤੀ ਨਿਹਕਲੰਕਾ ਮਹਾਬਲੀ ਧਰਤ ਮਾਨ ਹੈ। ਭਵਮਾਨ ਕਾ ਖਲਹਾਨ ਕਾ ਰਤਪਾਨ ਕਾ ਜਗਮਾਨ ਹੈ। ਇਹੋ ਕਵਚ ਬ੍ਰਹਮਾ ਕੋ ਬਤੀਸਾ, ਪੜ੍ਹੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ, ਰਿੱਧ ਸਿੱਧ ਪਾਵੈ ਅਤਰੀ। ਲਹੈ ਵੇਦ ਭੇਦ ਜੋ ਪੜ੍ਹੈ ਵਿਪਰ, ਵੈਸ ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ। ਦੋਹਰਾ। ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ, ਫਤਿਹ ਪਾਓ ਮੈਦਾਨ ਮੈਂ ਪਕੜ ਹਾਥ ਸ਼ਮਸ਼ੀਰ। ਦੋਹਰਾ। ਯਾ ਬਿਧ ਨਾਮ ਉਚਾਰ ਬਿਧ ਪੁਨਾ ਕਰਿਓ ਪ੍ਰਜੋਗ, ਪਾਠ 1.25 ਲੱਖ ਹਵਨ ਕਰ ਜੀਤ ਜੰਗ ਤਬ ਹੋਗ। ਭਗਉਤੀ ਅਸਤੋਤਰ ਅਥ ਜੁਧ ਪ੍ਰਬੰਧ ਲਿਖਿਅਤੇ ਤਵ ਪ੍ਰਸਾਦ। ਇੱਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਉਤੀ ਜੀ ਸਹਾਈ। ਭੁਜੰਗ ਪ੍ਰਿਆ ਛੰਦ। ਸ੍ਰੀ ਸਾਹਿਬ ਜੀ ਕੀ ਉਸਤਤ। ਪਾਤਸ਼ਾਹੀ 10ਵੀਂ। ਨਮੋ ਸ੍ਰੀ ਭਗਉਤੀ ਬੜਹਲੀ ਸਰੋਹੀ, ਕਰ ਏਕ ਤੇ ਦੋਵੈ ਸੋ ਭਟ ਹਾ ਸੋਹੀ। ਮਹਾਲੋਕੀ ਪੁੱਤਰਿਕਾ ਝਲ ਹਲੰਤੀ, ਨਮੋ ਜੋਗ ਜਵਾਲਾ ਮੁਖੀ ਜਿਉ ਬਲੰਤੀ। ਰਹਾਉ। ਮਹਾਪਾਨ ਕੀ ਭਾਨ ਗੰਗਾ ਤਰੰਗੀ, ਭਿਰੈ ਸਮੋਹੇ ਮੁਖ ਦਾਤੀ ਅਪੰਗੀ। ਨਮੋ ਤੇਗ ਤਰਵਾਰ ਸ੍ਰੀ ਖੰਡਾ, ਮਹਾਰੁਦਰ ਰੂਪਾ ਬੇਰੂਪਾ ਪ੍ਰਚੰਡਾ। ਮਹਾ ਤੇਜ ਧਾਰਾ ਦੋ ਖੰਡਾ ਦੋ ਧਾਰਾ, ਮਹਾ ਤਰਬਨ ਕੋ ਮਹਾ ਭੀਮਿਆਰਾ। ਮਹਾਕਾਲ ਕੀ ਕਾਲਕਾ ਕਾਲ ਕ੍ਰੋਧੰ, ਮਹਾ ਬਿਗ੍ਰਹੀ ਬੁੱਧ ਕੇ ਸਿਧ ਉਰਧੰ। ਮਹਾਪਾਤਿਨੀ ਤੂੰ ਪਰਲੈ ਕਾਲ ਕਰਤੀ, ਮਹਾ ਅਸਤਰ ਤੂੰ ਹੀ ਮਹਾਹਤਰ ਹਰਤੀ। ਮਹਾਕਾਟ ਕੀ ਲਾਟ ਬਿਕਰਾਲ ਭੀਮੰ, ਦਹੀ ਤਛ ਮੁਛੰ ਕਰੇ ਸਤਰ ਕੀਮੰ। ਮਹਾ ਤੇਜ ਕੀ ਤੇਜਤਾ ਤੇਜਵੰਤੀ, ਪ੍ਰਜਾ ਕੰਡਨੀ ਦੰਡਨੀ ਸਤਰਹੰਤੀ। ਮਹਾਵੀਰ ਵਿਦਿਆ ਮਹਾਵੀਰ ਰੂਪੰ, ਮਹਾਭੀਰ ਮੈਂ ਵੀਰ ਦਾਤੀ ਬਿਰੂਪੰ। ਤੂੰ ਹੀ ਸਹਿ ਪਟਾ ਮਹਾਕਾਟ ਕਾਤੀ, ਅਨੁਗ ਆਪਣੇ ਕੋ ਅਭੈ ਦਾਨ ਦਾਤੀ। ਜਿਉ ਮਿਆਨ ਤੇ ਵੀਰ ਤੋ ਕੋ ਸੜਕੈ, ਪਰਲੈ ਕਾਲ ਕੇ ਸੰਦ ਬੱਕੈ ਕੜਕੈ। ਧਸੈ ਖੇਤ ਮੈਂ ਹਾਥ ਲੈ ਤੋਹੇ ਸੂਰੇ, ਭਿਰੈ ਸਾਮੋਹੇ ਸਿੱਧ ਸਾਵੰਤ ਪੂਰੇ। ਕਰੈ ਹਾਥ ਦੁਐ ਕਾਢ ਕੈ ਮਿਆਨ ਮੈਂ ਤੇ, ਫਤਿਹ ਪਾਏ ਹੈ ਵੀਰ ਮੈਦਾਨ ਮੈਂ ਤੇ। ਕਟਕ ਸਤਰ ਮੈਂ ਅਗਰ ਹੋਵੈ ਫਟ ਵਾਹੈ, ਬਰੈ ਦੇਵ ਕੰਨਿਆ ਤੇਉ ਕੰਤ ਚਾਹੈ। ਮਹਾ ਖੇਤ ਮੈਂ ਜੋ ਕਰੈ ਹਾਥ ਜੇਤੇ, ਸੁਰਗਵਾਸ ਮੈਂ ਭੋਗਵੈ ਵਰਖ ਤੇਤੇ।
ਸੁਰਗ ਵਾਸ ਮੈਂ ਭੋਗਵੈ ਵਰਕ ਤੇਤੇ, ਸਮਰਾ ਸਮੂਹੇ ਸੀਸ ਤੁਮ ਪੈ ਚੜ੍ਹਾਵੈ। ਮਹਾ ਭੂਪ ਹੋਵੈ ਔਤਰੈ ਰਾਜ ਪਾਵੈ। ਮਹਾ ਭਾਵ ਸੋ ਜੋ ਕਰੈ ਤੋਰ ਪੂਜੰ, ਸਮਰ ਜੈਤ ਕੋ ਵੀਰ ਹੋਵੈ ਹੈ ਅਦੂਜੰ। ਤੋਯੰ ਪੂਜਹਿ ਬੀਰਬਾਨੈ ਛਤਰੀ, ਮਹਾ ਖੜਗ ਧਾਰੀ ਮਹਾ ਤੇਜ ਅਤਰੀ। ਪੜੈ ਪ੍ਰੀਤ ਸੋ ਪ੍ਰਾਤ ਉਸਤੋਤਰ ਯਾ ਕੋ, ਕਰੈ ਰੁਦਰ ਕਾਲੀ ਨਮਸਕਾਰ ਤਾ ਕੋ। ਰੁਦਰ ਮੰਜਨੀ ਬਿੰਜਨੀ ਹੈ ਅਗੌਤੀ, ਸਦਾ ਜੈ ਸਦਾ ਜੈ ਸਦਾ ਜੈ ਭਗੌਤੀ। ਸਦਾ ਦਾਹਨੀ ਦਾਸ ਕੋ ਦਾਨ ਦੀਜੈ, ਗੁਰੂ ਸਾਹ ਗੋਬਿੰਦ ਕੋ ਰਛ ਲੀਜੈ। ਉਸਤਤ ਸਪੂਰਨ ਮਸਤ ਸੁਮਸਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਤਾਰ ਖਾਲਸੇ ਦਸਤਖਤ ਕਾ। ਪਾਤਸ਼ਾਹੀ 10ਵੀਂ। ਅਕਾਲ ਪੁਰਖ ਕੀ ਰੱਛਾ ਹਮਨੈ, ਸਰਬ ਲੋਅ ਦੀ ਰੱਛਿਆ ਹਮਨੈ, ਸਰਬ ਕਾਲ ਜੀ ਦੀ ਰੱਛਿਆ ਹਮਨੈ, ਸਰਬ ਲੋਅ ਜੀ ਦੀ ਸਦਾ ਰੱਛਿਆ ਹਮਨੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਤਾਰ ਖਾਲਸੇ ਦਸਤਖਤ ਕਾ, ਉਤਾਰ ਖਾਲਸੇ ਦਸਤਖਤ ਕਾ। ਪਾਤਸ਼ਾਹੀ 10ਵੀਂ। ਅਕਾਲ ਪੁਰਖ ਕੀ ਰੱਛਾ ਹਮਨੈ, ਸਰਬ ਲੋਅ ਦੀ ਰੱਛਿਆ ਹਮਨੈ, ਸਰਬ ਕਾਲ ਜੀ ਦੀ ਰੱਛਿਆ ਹਮਨੈ, ਸਰਬ ਲੋਅ ਜੀ ਦੀ ਸਦਾ ਰੱਛਿਆ ਹਮਨੈ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ। ਕਬਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ, ਅਪਨਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵਹੁ, ਆਪ ਹਾਥ ਦੈ ਮੋਹਿ ਬਚਾਵਹੁ। ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੋ ਰੱਛਾ ਨਿਜ ਕਰ ਦੈ ਕਰੀਐ, ਸਭ ਬੈਰਨ ਕਉ ਆਜ ਸੰਘਰੀਐ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੈ ਪਿਆਸਾ। ਤੁਮਹਿ ਛਾੜ ਕੋਈ ਅਵਰ ਨ ਧਿਆਊਂ, ਜੋ ਬਰ ਚਾਹਾਂ ਸੋ ਤੁਮ ਤੇ ਪਾਊਂ। ਸੇਵਕ ਸਿੱਖ ਹਮਾਰੇ ਤਾਰੀਅਹਿ, ਚੁਨ ਚੁਨ ਸਤ੍ਰ ਹਮਾਰੇ ਮਾਰੀਅਹਿ। ਆਪ ਹਾਥ ਦੈ ਮੁਝੈ ਉਬਰੀਐ, ਮਰਨ ਕਾਲ ਕਾ ਤ੍ਰਾਸ ਨਿਵਰੀਐ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ ਕਰਿਓ ਰੱਛਾ। ਰਾਖ ਲੇਹੁ ਮੋਹਿ ਰਾਖਨਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ। ਕਾਲ ਪਾਏ ਬ੍ਰਹਮਾ ਬਪੁ ਧਰਾ, ਕਾਲ ਪਾਏ ਸਿਵ ਜੂ ਅਵਤਾਰਾ। ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਜਵਨ ਕਾਲ ਜੋਗੀ ਸ਼ਿਵ ਕੀਓ, ਬੇਦ ਰਾਜ ਬ੍ਰਹਮਾ ਜੂ ਥੀਓ। ਬੇਦ ਰਾਜ ਬ੍ਰਹਮਾ ਜੂ ਥੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ, ਨਮਸਕਾਰ ਹੈ ਤਾਹਿ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਂਤ ਜੱਛਨ ਉਪਜਾਇਓ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਸਿਵਕਨ ਕੋ ਸਭ ਗੁਣ ਸੁਖ ਦਿਓ, ਸਤ੍ਰਨ ਕੋ ਪਲ ਮੋ ਬਧ ਕੀਓ। ਘਟ ਘਟ ਕੇ ਅੰਤਰ ਕੀ ਜਾਨਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ।
ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੇ ਪਟ ਪਟ ਕੀ ਜਾਨੈ। ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਬਹੂੰ। ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪ ਆਪਨੀ ਬੂਝ ਉਚਾਰੈ। ਤੁਮ ਸਭ ਹੀ ਤੇ ਰਹਤ ਨਿਰਾਲਮ, ਜਾਨਤ ਬੇਦ ਭੇਦ ਅਰ ਆਲਮ। ਨਿਰੰਕਾਰ ਨਿਰਬਿਕਾਰ ਨਿਰਲੰਭ, ਆਦਿ ਅਨੀਲ ਅਨਾਦਿ ਅਸੰਭ। ਤਾ ਕਾ ਮੂੜ ਉਚਾਰਤ ਭੇਦਾ, ਜਾ ਕੋ ਭੇਵ ਨ ਪਾਵਤ ਬੇਦਾ। ਤਾ ਕੋ ਕਰ ਪਾਹਨ ਅਨੁਮਾਨਤ, ਮਹਾ ਮੂੜ ਕਛੁ ਭੇਦ ਨ ਜਾਨਤ। ਮਹਾਦੇਵ ਕਉ ਕਹਿਤ ਸਦਾ ਸਿਵ, ਨਿਰੰਕਾਰ ਕਾ ਚੀਨਤ ਨਹਿ ਭਿਵ। ਆਪ ਆਪਨੀ ਬੁੱਧ ਹੈ ਜੇਤੀ, ਬਰਨਤ ਭਿੰਨ ਭਿੰਨ ਤੋਹਿ ਤੇਤੀ। ਤੁਮਰਾ ਲਖਾ ਨ ਜਾਏ ਪਸਾਰਾ, ਕਿਹ ਬਿਧ ਸਜਾ ਪ੍ਰਥਮ ਸੰਸਾਰਾ। ਏਕੈ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਕਹੀ ਭੂਪਾ। ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁਰ ਰਚ ਦੀਨੀ। ਕਹੂੰ ਫੂਲ ਰਾਜਾ ਹ੍ਵੈ ਬੈਠਾ, ਕਹੂੰ ਸਿਮਟ ਭਇਓ ਸ਼ੰਕਰ ਇਕੈਠਾ। ਸਗਰੀ ਸ੍ਰਿਸ਼ਟ ਦਿਖਾਏ ਅਚੰਭਵ, ਆਦਿ ਜੁਗਾਦਿ ਸਰੂਪ ਸੁਯੰਭਵ। ਅਬ ਰੱਛਾ ਮੇਰੀ ਤੁਮ ਕਰੋ, ਸਿੱਖ ਉਬਾਰ ਅਸਿੱਖ ਸੰਘਰੋ। ਦੁਸ਼ਟ ਜਿਤੇ ਉਠਵਤ ਉਤਪਾਤਾ, ਸਕਲ ਮਲੇਛ ਕਰੋ ਰਣ ਘਾਤਾ। ਜੇ ਅਸਿਧੁਜ ਤਵ ਸ਼ਰਣੀ ਪਰੇ, ਤਿਨ ਕੇ ਦੁਸ਼ਟ ਦੁਖਿਤ ਹੋਇ ਮਰੇ। ਪੁਰਖ ਜਵਨ ਪਗ ਪਰੇ ਤਿਹਾਰੇ, ਤਿਨ ਕੇ ਤੁਮ ਸੰਕਟ ਸਭ ਟਾਰੇ। ਜੋ ਕਲ ਕੋ ਇਕ ਵਾਰ ਧਿਐਹੈ, ਤਾਹਿ ਕਾਲ ਨਿਕਟ ਨਹਿ ਐਹੈ। ਰੱਛਾ ਹੋਏ ਤਾਹਿ ਸਭ ਕਾਲਾ, ਦੁਸ਼ਟ ਅਰਿਸ਼ਟ ਟਰੈਂ ਤਤਕਾਲਾ। ਕਿਰਪਾ ਦ੍ਰਿਸ਼ਟ ਤਨ ਜਾਹਿ ਨਿਹਰਿਹੋ, ਤਾ ਕੇ ਤਾਪ ਤਨਕ ਮਹਿ ਹਰਿਹੋ। ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਛਾਹ ਛ੍ਵੈ ਸਕੈ ਨ ਕੋਈ। ਏਕ ਬਾਰ ਜਿਨ ਤੁਮੈ ਸੰਭਾਰਾ, ਕਾਲ ਫਾਸ ਤੇ ਤਾਹਿ ਉਬਾਰਾ। ਜਿਨ ਨਰ ਨਾਮ ਤਿਹਾਰੋ ਕਹਾ, ਦਾਰਿਦ ਦੁਸ਼ਟ ਦੋਖ ਤੇ ਰਹਾ। ਖੜਗ ਕੇਤ ਮੈਂ ਸਰਣ ਤਿਹਾਰੀ, ਆਪ ਹਾਥ ਦੈ ਲੇਹੁ ਉਬਾਰੀ। ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ। ਕਿਰਪਾ ਕਰੀ ਹਮ ਪਰ ਜਗਮਾਤਾ, ਗ੍ਰੰਥ ਕਰਾ ਪੂਰਨ ਸ਼ੁਭ ਰਾਤਾ। ਕਿਲਬਿਖ ਸਗਲ ਦੇਹ ਕੋ ਹਰਤਾ, ਦੁਸ਼ਟ ਦੋਖੀਅਨ ਕੋ ਛੈ ਕਰਤਾ, ਦੁਸ਼ਟ ਦੋਖੀਅਨ ਕੋ ਛੈ ਕਰਤਾ। ਦੁਸ਼ਟ ਦੋਖੀਅਨ ਕੋ ਛੈ ਕਰਤਾ। ਸ੍ਰੀ ਅਸਿਧੁਜ ਜਬ ਭਏ ਦਿਆਲਾ, ਪੂਰਨ ਕਰਾ ਗ੍ਰੰਥ ਤਤਕਾਲਾ। ਮਨ ਬਾਂਛਤ ਫਲ ਪਾਵੈ ਸੋਈ, ਦੂਖ ਨ ਤਿਸੈ ਬਿਆਪਤ ਕੋਈ। ਅੜਿੱਲ। ਸੁਨੈ ਗੁੰਗ ਜੋ ਯਾਹੀ ਸੋ ਰਸਨਾ ਪਾਵਈ, ਸੁਨੈ ਮੂੜ ਚਿਤ ਲਾਇ ਚਤੁਰਤਾ ਆਵਈ। ਦੂਖ ਦਰਦ ਭਉ ਨਿਕਟ ਨ ਤਿਨ ਨਰ ਕੇ ਰਹੈ, ਹੋ ਜੋ ਯਾਕੀ ਏਕ ਬਾਰ ਚੌਪਈ ਕਹੈ। ਦੂਖ ਦਰਦ ਭਉ ਨਿਕਟ ਨ ਤਿਨ ਨਰ ਕੇ ਰਹੈ, ਹੋ ਜੋ ਯਾਕੀ ਏਕ ਬਾਰ ਚੌਪਈ ਕੋ ਕਹੈ। ਚੌਪਈ। ਸੰਬਤ 17 ਸਹਸ ਭਣੀਜੈ, ਅਰਧ ਸਹਸ ਫੁਨ ਤੀਨ ਕਹੀਜੈ। ਭਾਦਰਵ ਸੁਦੀ ਅਸ਼ਟਮੀ ਰਵਿਵਾਰਾ, ਤੀਰ ਸਤੁਦ੍ਰਵ ਗ੍ਰੰਥ ਸੁਧਾਰਾ। ਇੱਕ ਓੰਕਾਰ ਸ੍ਰੀ ਵਾਹਿਗੁਰੂ ਫਤਿਹ। ਸ੍ਰੀ ਭਗਉਤੀ ਸਹਾਇ ਵਾਰ। ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਈ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸਹਾਈ। ਅਰਜਨ ਹਰਗੋਬਿੰਦ ਨਉ ਸਿਮਰਉ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਇ। ਤੇਗ ਬਹਾਦਰ ਸਿਮਰਿਐ ਘਰ ਨਉ ਨਿਧਿ ਆਵੈ ਧਾਇ, ਸਭ ਥਾਈਂ ਸਹਾਇ। ਪੌੜੀ। ਖੰਡਾ ਪ੍ਰਿਥਮੈ ਸਾਜ ਕੈ ਜਿਨ ਸਭ ਸੰਸਾਰ ਉਪਾਇਆ। ਬ੍ਰਹਮਾ ਵਿਸ਼ਨ ਮਹੇਸ਼ ਸਾਜ ਕੁਦਰਤੀ ਦਾ ਖੇਲ ਰਚਾਇ ਬਣਾਇਆ। ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ। ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ। ਤਾਹੀ ਦੁਰਗਾ ਸਾਜ ਕੈ ਤੈਂ ਹੀ ਦੁਰਗਾ ਸਾਜ ਕੈ ਦੈਂਤਾਂ ਦਾ ਨਾਸ ਕਰਾਇਆ, ਤੈ ਤੁਹੀ ਬਲ ਰਾਮ ਲੈ ਨਾਲ ਬਾਣਾ ਦੇ ਸਰਕਾਇਆ, ਤੈ ਤੁਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ। ਵੱਡੇ ਵੱਡੇ ਮੁਨ ਦੇਵਤੇ ਕਈ ਜੁਗ ਤਿਨੀ ਤਨ ਤਾਇਆ, ਕਿਨੀ ਤੇਰਾ ਅੰਤ ਨ ਪਾਇਆ। ਸਾਧੂ ਸਤਜੁਗ ਬੀਤਿਆ, ਅਧ ਸੀਲੀ ਤ੍ਰੇਤਾ ਆਇਆ। ਨੱਚੀ ਕਲ ਸਰੋਰ ਸਰੀ ਕਲ ਨਾਰਦ ਡੌਰੂ ਵਾਇਆ। ਉਪਮਾਨ ਉਤਾਰਨ ਦੇਵਤਿਆਂ ਮਹਿਖਾਸੁਰ ਸੁੰਭ ਉਪਾਇਆ। ਜੀਤ ਲਏ ਤਿਨ ਦੇਵਤੇ ਤਿਹੁ ਲੋਕੀ ਰਾਜ ਕਮਾਇਆ। ਵੱਡਾ ਵੀਰ ਅਖਾਏ ਕੈ ਸਿਰ ਉੱਪਰ ਛਤਰ ਫਰਾਇਆ। ਦਿੱਤਾ ਇੰਦਰ ਨਿਕਾਲ ਕੈ ਤਿਨ ਗਿਰ ਕੈ ਲਾਹ ਤਕਾਇਆ। ਤਿਨ ਗਿਰ ਕੈ ਲਾਹ ਤਕਾਇਆ। ਡਰ ਕੈ ਹੱਥੋਂ ਦਾਨਵੀ ਦਿਲ ਅੰਦਰ ਤਰਾਸ ਵਧਾਇਆ। ਪਾਸ ਦੁਰਗਾ ਦੇ ਇੰਦਰ ਆਇਆ। ਪੌੜੀ। ਇੱਕ ਦਿਹਾੜੇ ਨਾਵਣ ਆਈ ਦੁਰਗਸ਼ਾ, ਇੰਦਰ ਬਿਰਥਾ ਸੁਣਾਈ। ਆਪਣੇ ਹਾਲ ਦੀ ਛੀਨ ਲਈ ਠਕਰਾਈ। ਸਾਤੇ ਦਾਨਵੀ ਲੋਕੀ ਤੇ ਫਰਾਈ। ਦੋਹੇ ਆਪਣੀ ਬੈਠੇ ਬਾਏ ਵਧਾਏ ਤੇ ਅਮਰਾਵਤੀ ਦਿੱਤੇ ਦੇ ਬੁਝਾਈ। ਸਭਨਾ ਰਾਖਸਾਂ ਕਿਰਨ ਜਿੱਤਾ ਜਾਈ। ਮਹਿਖ ਦੈਂਤ ਨੂੰ ਤੇਰੀ ਸਾਮੰਤ ਕਾਈ। ਦੇਵੀ ਦੁਰਗਸ਼ਾ। ਪੌੜੀ। ਦੁਰਗਾ ਬੈਣ ਸੁਣੰਦੀ ਹੱਸੀ ਹੜ ਹੜਾਏ। ਉਹੀ ਸਿੰਹ ਮੰਗਾਇਆ ਰਾਖਸ ਭਖਣਾ ਚਿੰਤਾ ਕਰੋ ਨਾ ਕਾਏ। ਦੇਵਾਂ ਨੂੰ ਆਖਿਆ ਰੋਹ ਹੋਈ ਮਹਾਮਾਈ ਰਾਖਸ ਮਾਰਨੇ। ਦੋਹਰਾ। ਰਾਖਸ ਆਏ ਰੋਹਲੇ ਖੇਤ ਭਿੜਨ ਕੇ ਚਾਏ। ਲਸਕਨ ਤੇਗਾਂ ਬਰਛੀਆਂ ਸੂਰਜ ਨਜ਼ਰ ਨਾ ਪਾਏ। ਪੌੜੀ। ਦੁਹਾਂ ਕਦਾਰਾ ਮਹਾ ਜੜੇ ਢੋਲ ਸੰਖ ਨਗਾਰੇ ਵੱਜੇ। ਰਾਖਸ ਆਏ ਰੋਹਲੇ ਤਰਵਾਰੀ ਬਖਤਰ ਸੱਜੇ। ਜੁਟੇ ਸੋਹੇ ਜੁੱਧ ਨੂੰ ਇੱਕ ਜਾਤ ਨਾ ਜਾਣ ਭੱਜੇ। ਖਿਤ ਅੰਦਰ ਜੋਧੇ ਗੱਜੇ। ਪੌੜੀ। ਜੰਗ ਮਸਾ ਵੱਜਿਆ ਰਣ ਘੁਰੇ ਨਗਾਰੇ। ਚਾਵਲੇ ਝੂਲਣ ਨੇਜੇ ਬੈਰ ਕਾਨ ਨਿਸ਼ਾਨ ਲਸਣ ਸਾਵਲੇ। ਢੋਲ ਨਗਾਰੇ ਪਾਉਣ ਦੇ ਉਂਗਨ ਜਾਣ ਟਾਵਲੇ। ਦੁਰਗਾ ਦਾਨੁ ਡਹੇ ਰਣਨਾਦ ਬੇਜਨ ਰਣਨਾਦ ਵੱਜਣ ਖੇਤ ਪੀਹਾਵਲੇ। ਵੀਰ ਪਰੋਤੇ ਬਰਛੀਆਂ ਜੰਡਾਲ ਚਮੁੱਟੇ ਆਵਲੇ। ਇੱਕ ਵੱਡੇ ਤੇਗੀ ਤੜਫਿਆਨ ਮਦ ਬੀਤੇ ਲੋਟ ਨਵਾਵਲੇ। ਚੁਣ ਚੁਣ ਝਾੜੋਂ ਕੱਢੀਆਂ ਨ ਰੇਤ ਵਿੱਚੋਂ ਸੋਇਨਾ ਡਾਵਲੇ। ਗਦਾ ਤਰਸੂਲਾਂ ਬਰਛੀਆਂ ਤੀਰ ਬਗਨ ਖਰੇ ਉਤਾਵਲੇ। ਜਨ ਡੱਸੇ ਭੁਜੰਗ ਮਸਾਵਲੇ ਮਰ ਜਾਵਨ ਵੀਰ ਰਹਾਵਲੇ। ਪੌੜੀ। ਦੇਖਣ ਚੰਡ ਪ੍ਰਚੰਡ ਨੂੰ ਰਣ ਘੁਰੇ ਨਗਾਰੇ। ਧਾਏ ਰਾਖਸ ਰੋਹਲੇ ਚੌਗਿਰਦੋਂ ਭਾਰੇ। ਹੱਥੀਂ ਤੇਗਾਂ ਪਕੜ ਕੇ ਰਣ ਭਿੜੇ ਕਰਾਰੇ। ਕਦੇ ਨੱਠੇ ਜੁੱਧ ਤੇ ਜੋਧੇ ਜੁਝਾਰੇ। ਦਿਲ ਵਿੱਚ ਰੋਹ ਵੜਾਏ ਕੈ ਮਾਰ ਮਾਰ ਬਰਕਾਰੇ। ਮਾਰੇ ਚੰਡ ਪ੍ਰਚੰਡ ਨੇ ਵੀਰ ਖੇਤ ਉਤਾਰੇ। ਮਾਰੇ ਜਾਪਨ ਬਿਜਲੀ ਸਿਰ ਭਾਰ ਮਨਾਰੇ। ਪੌੜੀ। ਚੋਟ ਪਏ ਦਾਮਾ ਮੇਂਦਲਾ ਮੁਕਾਬਲਾ। ਦੇਵੀ ਦਾਤਨ ਚਾਈ ਸੰਸਾਰ ਦੀ ਪੇਟ ਮਲੰਦੇ ਲਾਈ। ਮਹਿਖ ਦੈਤ ਨੂੰ ਗੁਰਦੇ ਆਂਦਾ ਖਾਈ। ਨਾਲੇ ਰੁਕੜੇ ਜਿਹੀ ਦਿਲ ਵਿੱਚ ਆਈ। ਕਹੀ ਸੁਣਾਏ ਕੈ ਚੋਟੀ ਜਾਣ ਦਿਖਾਈ। ਤਾਰੇ ਧੁਮਕਤ। ਪੌੜੀ। ਚੋਟਾਂ ਪਵਨ ਨਗਾਰੇ ਅਣੀਆਂ ਜੁਟੀਆਂ ਧੂਲੀਆਂ ਤਰਵਾਰੀਂ। ਦੇਵਾਂ ਦਾਨਵੀ ਵਾਹਨ ਵਾਰੋ ਵਾਰੀ। ਸੂਰੇ ਸੰਘਰੇ ਬੱਗੈ ਰਥ ਝੁਲਾਰੀ। ਜਿਉ ਗੇਰੂ ਬਾਵਤਰਾ ਦੇਖਣ ਬੈਠ ਅਟਾਰੀ। ਨਾਰੀ ਰਾਖਸਾਂ ਪਾਈ ਧੂਮ ਸਵਾਰੀ। ਦੁਰਗਾ ਦਾਨਵੀ। ਪੌੜੀ। ਲੱਖ ਨਗਾਰੇ ਵੱਜਣ ਆਮੋ ਸਾਹਮਣੇ। ਰਾਖਸ ਰਣ ਨੂੰ ਨਾ ਭੱਜਣ ਰੋਹੇ ਰੋਹਲੇ। ਸਿੰਘਾਂ ਵਾਂਗੂ ਗੱਜਣ ਸਭੇ ਸੂਰਮੇ। ਤਣ ਤਣ ਕੈਵਰ ਛੱਡਣ ਦੁਰਗਾ ਸਾਹਮਣੇ। ਪੌੜੀ।
ਘੁਰੇ ਨਗਾਰੇ ਦੋਹਰੇ ਰਣ ਸੰਗਲੀ ਆਲੇ, ਧੂੜ ਲਪੇਟੇ ਧੂਰੇ ਸਰਦਾਰ ਚਾਲੇ। ਉਖਲੀਆਂ ਨਾਸਾਂ ਜਿਨ੍ਹਾਂ ਮੋਹਿ ਜਾਪਨ ਆਲੇ, ਧਾਏ ਦੇਵੇ ਸਾਹਮਣੇ ਬੀਰ ਮੁਛਲੀ ਆਲੇ। ਸੁਰਪਤ ਜਿਹੇ ਲੜ ਹਟੇ ਬੀਰ ਟਲੇ ਨਾ ਟਾਲੇ। ਗੱਜੇ ਦੁਰਗਾ ਘੇਰ ਕੈ ਜਣ ਘੜੀਆਂ ਰਕਾਲੇ। ਪੌੜੀ। ਚੋਟ ਪਈ ਖਰਚਾਮੀ ਦਲਾਂ ਮੁਕਾਬਲਾ, ਘੇਰ ਲਈ ਬਰਿਆਮੀ ਦੁਰਗਾ ਆਏ ਕੈ। ਰਾਖਸ ਵੱਡੇ ਅਲਾਮੀ ਭੱਜ ਨਾ ਜਾਣਦੇ, ਤਾਂ ਤੋਹੇ ਸੁਰਗਾਮੀ ਮਾਰੇ ਦੇਵਤਾ। ਪੌੜੀ। ਅਗਣਤ ਗੁਰੇ ਨੰਗਾਰੇ ਦਲਾਂ ਪੜੰਦਿਆਂ, ਪਾਏ ਮੈਕਲ ਭਾਰੇ ਦੇਵਾਂ ਦਾਨਵਾਂ। ਵਾਹਨ ਵਟ ਕਰਾਰੇ ਰਾਖਸ ਰੋਹਲੇ, ਜਾਪਨ ਤੇ ਗਿਆਰੇ ਮਿਆਨੋ ਧੂਹੀਆਂ। ਜੋਧੇ ਵੱਡੇ ਮਨਾਰੇ ਜਾਪਨ ਖੇਤ ਵਿੱਚ, ਦੇਵੀ ਆਪ ਸਵਾਰੇ ਪਬਾਂ ਵੇਹਣੇ। ਕਦਨ ਆਖਣ ਹਾਰੇ ਧਾਵਨ ਸਾਹਮਣੇ, ਦੁਰਗਾ ਸਭ ਸੰਘਾਰੇ ਰਾਖਸ ਖੜਗ ਲੈ। ਪੌੜੀ। ਅੰਮਲ ਲੱਥੇ ਜੋਧੇ ਮਾਰੂ ਵੱਜਿਆ, ਬੱਦਲ ਜਿਉ ਮੈਖਾਸੁਰ ਰਣ ਵਿੱਚ ਗੱਜਿਆ। ਇੰਦਰ ਜਿਹਾ ਜੋਧਾ ਮੈਥੋਂ ਭੱਜਿਆ, ਕੌਣ ਵਿਚਾਰੀ ਦੁਰਗਾ ਜਿਨ ਰਣ ਸਜਿਆ, ਕੌਣ ਵਿਚਾਰੀ ਦੁਰਗਾ ਜਿਨ ਰਣ ਸਜਿਆ। ਵੱਜੇ ਢੋਲ ਨਗਾਰੇ ਦਲਾਂ ਮੁਕਾਬਲਾ, ਤੀਰ ਫਿਰੇ ਰੈਵਾਰੇ ਆਮੋ ਸਾਹਮਣੇ। ਅਗਣਤ ਵੀਰ ਸੰਘਾਰੇ ਲੱਗਦੀ ਕੈਵਰੀ, ਡਿੱਗੇ ਜਾਣ ਮਨਾਰੇ ਮਾਰੇ ਵੱਜਦੇ। ਫੁੱਲੀਂ ਬਾਲੀਂ ਦੈਤ ਅਹਾੜੇ ਸਭੇ ਸੂਰਮੇ, ਸੁੱਤੇ ਜਾਣ ਟਾਲੇ ਭੰਗਾਂ ਖਾਏ ਕੈ। ਪੌੜੀ। ਦੁਹਾਂ ਗਦਾਰਾਂ ਮੋਹ ਜੜੇ ਨਾਲ ਧੌਂਸਾਂ ਭਾਰੀ, ਕੜਕ ਉੱਠਿਆ ਭਉ ਤੇ ਵੱਡਾ ਅਹੰਕਾਰੀ। ਲੈ ਕੇ ਚੱਲਿਆ ਸੂਰਮੇ ਨਾਲ ਵੱਡੇ ਹਜ਼ਾਰੀ, ਮਿਆਨੋਂ ਖੰਡਾ ਧੂਹਿਆ ਮਹਿਖਾਸੁਰ ਭਾਰੀ। ਉੱਮਲ ਲੱਥੇ ਸੂਰਮੇ ਮਾਰ ਮਚੀ ਕਰਾਰੀ, ਜਾਪੇ ਚੱਲੇ ਰਥ ਦੇ ਸੱਲੇ ਜੜ ਧਾਰੀ। ਪੌੜੀ। ਸੱਟ ਪਈ ਜਮਧਾਣੀ ਦਲਾਂ ਮੁਕਾਬਲਾ, ਧੂਏ ਲੈ ਕਿਰਪਾਣੀ ਦੁਰਗਾ ਮਿਆਨ ਤੇ ਚੰਡੀ ਰਾਖਸ ਖਾਣੀ। ਵਾਹੀ ਦੈਤ ਨੂੰ ਕੋਪਰ ਚੂਰ ਚਵਾਣੀ ਲੱਥੀ ਕਰ ਲੈ, ਪਾਖਰ ਤੁਰਾ ਪਲਾਣੀ ਰੜਕੀ ਧਰਤ ਜਾਏ। ਲੈਂਦੀ ਅਗਾਂ ਸਿਧਾਣੀ ਸਿੰਘਾਂ ਧੌਲਦਿਆਂ, ਕੂਰਮ ਸਿਰ ਲੈ ਲਾਣੀ ਦੁਸ਼ਮਣ ਮਾਰ ਕੈ। ਵੱਡੇ ਗਾਨ ਦਿਖਾਣੀ ਮੂੰਹ ਖੇਤ ਵਿੱਚ, ਰਣ ਵਿੱਚ ਘੱਤੀ ਘਾਣੀ ਲੋਹ ਵਿੱਚ ਦੀ, ਚਾਰੇ ਜੁਗ ਕਹਾਣੀ ਚੱਲਕ ਤੇ ਦੀ, ਗਿਦਣ ਖੇਤ ਬਿਹਾਣੀ ਮੈਂ ਦੈਤ ਨੂੰ। ਇਤੀ ਮਹਿਖਾਸੁਰ ਦੈਤ ਮਾਰੇ ਦੁਰਗਾ ਆਇਆ, 14 ਲੋਕਾਂ ਰਾਣੀ ਸਿੰਘ ਨਚਾਇਆ। ਮਾਰੇ ਵੀਰ ਜਟਾਣੀ ਦਲ ਵੰਜ ਅਗਲੇ, ਮੰਗਣ ਨਾਹੀ ਪਾਣੀ ਦਲੀ ਹੰਕਾਰ ਕੈ। ਜਣ ਕਰੀ ਸਮਾਏ ਪਠਾਣੀ ਸੁਣ ਕੈ ਰਾਗ ਨੂੰ, ਰਤੂ ਦੇ ਹੜਵਾਣੀ ਚੱਲੇ ਵੀਰ ਖੇਤ। ਪੀਤਾ ਫੁੱਲ ਇਆਣੀ ਘੁੰਮਣ ਸੂਰਮੇ, ਹੋਈ ਅਲੋਪ ਭਵਾਨੀ ਦੇਵਾਂ ਨੂੰ ਰਾਜ ਦੇ। ਈਸਰ ਦੀ ਵਰਦਾਨੀ ਹੋਈ ਜਿਤ ਦਿਨ, ਸੁੰਭ ਨਿਸੁੰਭ ਗਵਾਨੀ ਜਨਮੇ ਸੂਰਮੇ। ਇੰਦਰ ਦੀ ਰਧਾਨੀ ਤੱਕੀ ਜਿੱਤਣੀ, ਇੰਦਰਪੁਰ ਤੇ ਤਾਵਣਾ ਵੜ ਜੋਧੀ ਮਤਾ ਪਕਾਇਆ। ਸੰਝ ਪਟੇਲਾ ਬਾਖਰਾ ਪੇੜ ਸੰਦਾ ਹੰਝ ਬਣਾਇਆ। ਜੁੰਮੇ ਗੜ ਅਸੂਣੀ ਸਮਾਨ ਗਰਦੀ ਛਾਇਆ। ਰੋਸ ਸੁੰਭ ਨਿਸੁੰਭ ਸਦਾਇਆ। ਪੌੜੀ। ਸੁੰਭ ਨਿਸੁੰਭ ਅਲਾਇਆ ਬੜ ਜੋਧੀ ਸੰਗ ਰਵਾਏ। ਰੋਹ ਦਿਖਾਲੀ ਦਿੱਤੀਆਂ ਵਰਿਆਮੀ ਤੁਰੇ ਨਚਾਏ। ਘੁਰੇ ਦਮਾਮੇ ਦੋਹਰੇ ਜਮ ਵਾਹਣ ਜਿਉ ਅਰੜਾਏ। ਦਿਓ ਦਾਨੋ ਲੁੱਜਣ ਆਏ। ਪੌੜੀ। ਦਾਨੋ ਦਿਓ ਅਨਾਗੀ ਸੰਗਰ ਰਚਿਆ। ਫੁੱਲ ਖਿੜੇ ਜਣ ਬਾਗੀ ਬਾਣੇ ਜੋਧਿਆਂ। ਭੂਤਾਂ ਇੱਲਾਂ ਕਾਗੀ ਗੋਤ ਭਖਿਆ। ਹੰਮਣ ਧੁੰਮਣ ਜਾਗੀ ਕੱਤੀ ਸੂਰਿਆਂ। ਸੱਟ ਪਈ ਨਗਾਰੇ ਦਲਾਂ ਮੁਕਾਬਲਾ। ਦਿੱਤੇ ਦੇਵ ਭਜਾਈ ਮਿਲ ਕੈ ਰਾਖਸੀ। ਲੋਕੀ ਤਹੀਂ ਵਰਾਹੀ ਦੋਹੀ ਆਪਣੀ। ਦੁਰਗਾ ਦੀ ਸਾਮਤ ਕਾਈ ਦੇਵਾਂ ਡਰਦਿਆਂ।
ਆਂਦੀ ਚੰਡ ਚੜ੍ਹਾਈ ਉੱਤੇ ਰਾਖਸਾਂ। ਪੌੜੀ। ਆਈ ਫੇਰ ਭਵਾਨੀ ਖਬਰੀ ਪਾਈਆਂ, ਦੈਂਤ ਵੱਡੇ ਅਭਿਮਾਨੀ ਹੋਏ ਇਕੱਠੇ, ਲੋਚਨ ਧੁੰਮ ਗੁਮਾਨੀ ਰਾਏ ਬੁਲਾਇਆ, ਜਗ ਵਿੱਚ ਵੱਡਾ ਦਾਨੋ ਆਪ ਕਹਾਇਆ। ਸੱਟ ਪਈ ਖਰਚਾਮੀ ਦੁਰਗਾ ਲਿਆਵਣੀ। ਪੌੜੀ। ਕੜਕ ਉੱਠੀ ਰਣ ਚੰਡੀ ਫੌਜਾਂ ਦੇਖ ਕੇ, ਧੋਏ ਮਿਆਨੋਂ ਖੰਡਾ ਹੋਈ ਸਾਹਮਣੇ, ਸਭੇ ਵੀਰ ਸੰਘਾਰੇ ਝੂਮਰ ਨੈਣ ਦੇ, ਜਣ ਲੈ ਕੰਡੇ ਆਰੇ ਦਰਖਤ ਵਾਢੀਆਂ। ਪੌੜੀ। 24 ਤੌਂਸ ਵਜਾਈ ਦਲਾਂ ਮੁਕਾਬਲਾ, ਰੋਹ ਭਵਾਨੀ ਆਈ ਉੱਤੇ ਰਾਖਸਾਂ, ਖੱਬੇ ਦਾਤਨ ਚਾਈ ਸਿੰਨ ਸਾਰਦੀ, ਬਹੁਤਿਆਂ ਦੇ ਤਨ ਲਾਹੀ ਕੀਤੀ ਰੰਗਲੀ, ਭਾਈਆਂ ਮਾਰਨ ਭਾਈ। ਦੁਰਗਾ ਜਾਣ ਕੇ ਰੋਹ ਹੋਏ ਚਲਾਈ, ਰਾਖਸ ਰਾਏ ਨੂੰ ਜੰਪਰ ਦੀਆ ਪਠਾਈ, ਲੋਚਨ ਧੂਮ ਨੂੰ ਜਾਪੇ ਦਿੱਤੀ ਸਾਈ ਮਾਰਨ ਸੁੰਭ ਦੀ, ਜਾਪੇ ਦਿੱਤੀ ਸਾਈ ਮਾਰਨ ਸੁੰਭ ਦੀ। ਪੌੜੀ। ਭੰਨੇ ਦੈਂਤ ਬੰਕਾਰੇ ਰਾਜ ਸੁੰਭ ਦੇ, ਲੋਚਨ ਧੂਮ ਸੰਘਾਰੇ, ਸਣੇ ਸਿਪਾਹੀਆਂ ਚੁਣ ਚੁਣ ਜੋਧੇ ਮਾਰੇ, ਅੰਦਰ ਖੇਤ ਦੇ ਜਾਪਨ ਅੰਬਰ ਤਾਰੇ, ਡਿੱਗਣ ਸੂਰਮੇ ਗਿਰੇ ਪਰਬਤ ਭਾਰੇ, ਮਾਰੇ ਬਿਜਦੇ ਦੈਂਤਾਂ ਦੇ ਦਲਹਾਰੇ, ਦੈਂਤ ਦਿਖਾਏ ਕੇ ਬਜਸੋ ਮਾਰੇ ਮਾਰੇ, ਰਹਿੰਦੇ ਰਹਿੰਦਾ। ਪੌੜੀ। ਰੋਹ ਹੋਏ ਬੁਲਾਏ ਰਾਖਸ ਰਾਏ ਨੇ, ਬੈਠੇ ਮਤਾ ਬਕਾਈ, ਦੁਰਗਾ ਲਿਆਵਣੀ ਚੰਡ ਅਰ ਮੁੰਡ ਬਿਠਾਏ, ਬਹੁਤਾ ਗਟਕਦੇ ਜਾਪੇ ਛੱਪਰ ਜਾਏ, ਬਣੀਆਂ ਕੇਜਮਾਂ ਜੇ ਤੇ ਰਾਏ ਬੁਲਾਏ, ਚੱਲੇ ਜੁੱਧ ਨੂੰ ਜਣ ਜੰਪਰ ਪਕੜ ਚਲਾਏ, ਸਭੇ ਮਾਰਨੇ। ਪੌੜੀ। ਢੋਲ ਨਗਾਰੇ ਵਾਏ ਦਲਾਂ ਮੁਕਾਬਲਾ, ਰੋਹ ਰੁਹੇਲੇ ਆਏ ਤੇ ਰਾਖਸਾਂ ਸਭਨੀ ਤੁਰੇ ਨਚਾਏ, ਬਰਛੇ ਪਕੜ ਕੇ ਬਹੁਤੇ ਮਾਰ ਗਿਰਾਏ, ਅੰਦਰ ਖੇਤ ਦੇ ਤੀਰੀ ਛੈਬਰ ਲਾਈ, ਬੁੱਠੀ ਦੇਵਤਾ ਭੇਰੀ ਸੰਗ ਵਜਾਏ, ਸੰਗਰ ਰਚਿਆ ਤਣ ਤਣ ਤੀਰ ਚਲਾਏ, ਦੁਰਗਾ ਧਨੁਖ ਲੈ ਜਿਨੀ ਦਾਤ ਉਠਾਏ, ਰਹੇ ਨਾ ਜੀਮਦੇ ਚੰਡ ਅਰ ਮੁੰਡ ਖਪਾਏ, ਦੋਨੋਂ ਦੇਵਤਾ ਸੁੰਬਰ ਸੁੰਬਰ ਸਾਏ, ਮਾਰੇ ਦੈਂਤ ਸੁਣ ਜੋਧੇ ਸਭ ਬੁਲਾਏ, ਆਪਣੇ ਮਜਲਸੀ ਜਿਨੀ ਦੇਵ ਭਜਾਏ, ਇੰਦਰ ਜੇਵੇ ਤੇਈ ਮਾਰ ਗਿਰਾਏ, ਪਲ ਵਿੱਚ ਦਾ ਦੇਵਤਾ ਉਨੀ ਦਾਤੀ ਦਾਤ ਵਜਾਏ, ਤਿੰਨਾ ਚਿਤ ਕਰ ਫਿਰ ਸਰਣ ਬੀਜ ਲਾਏ, ਫਿਰ ਸਰਣ ਬੀਜ ਚਲਾਏ, ਬੀੜੇ ਰਾਏ ਦੇ ਸੰਝ ਪਟੇਲਾ ਪਾਏ, ਚਲਤ ਟੋਪੀਆਂ ਲੁੱਜਣ ਨੂੰ ਅਰੜਾਏ, ਰਾਖਸ ਰੋਹਲੇ ਕਦੇ ਨਾ ਕਿਨੇ ਹਟਾਏ, ਜੁੱਧ ਮਚਾਏ ਕੈ ਮਿਲ ਤੇਈ ਦਾਨੋ ਆਏ, ਹੁਣ ਸੰਗਰ ਦੇਖਣਾ। ਪੌੜੀ। ਦੈਂਤੀ ਡੰਡ ਉਵਾਰੀ ਨੇੜੇ ਕੈ ਸਿੰਘ ਕਰੀ ਸਵਾਰੀ, ਦੁਰਗਾ ਸ਼ੋਰ ਸੁਣ ਖੱਬੈ ਦਾਤ ਉਵਾਰੀ, ਗਦਾ ਫਰਾਏ ਕੈ, ਗਦਾ ਫਰਾਏ ਕੈ, ਸੈਨਾ ਸਭ ਸੰਘਾਰੀ, ਸਰਣ ਵੀਰ ਦੀ ਜਨਮ ਦਿਖਾਏ ਮਦਾਰੀ, ਘੁੰਮਣ ਸੂਰਮੇ ਅਗਣ ਦਬਾਉ ਬਸਾਰੀ, ਰੁਲਿਆੜ ਵਿੱਚ ਜਾਪੈ ਖੇਡ ਖਿਡਾਰੀ, ਸੁੱਤੇ ਫਾਗ ਨੂੰ ਸਰਣ ਤਬੀਜ ਹਗਾਰੇ, ਰਹਿੰਦੇ ਸੂਰਮੇ ਜੋਧੇ ਜੇਠ ਮਨਾਰੇ, ਦਿਸਣ ਖੇਤ ਵਿੱਚ ਸਭ ਨਿਦਤ ਉਵਾਰੇ, ਤੇਗਾਂ ਧੋਏ ਕੇ ਮਾਰੋ ਮਾਰ ਬਕਾਰੇ, ਆਏ ਸਾਹਮਣੇ ਸੰਝਾਂ ਤੇ ਠਣਗਾਰੇ, ਤੇਗੀ ਉੱਭਰੇ ਘਾਟ ਘਾਟ ਨਠੜਿਆਰੇ, ਜਾਣ ਬਣਾਏ ਕੈ ਸੱਟ ਪਈ ਜਮਧਾਣੀ, ਦਲਾਂ ਮੁਕਾਬਲਾ ਘੂਮਰ ਬਰਗਸਤਾਣੀ, ਦਲ ਵਿੱਚ ਘੱਤੀਓ ਸਣੇ ਤੁਰਾ ਪਲਾਣੀ, ਡਿੱਗਣ ਸੂਰਮੇ ਉੱਠ ਉੱਠ ਮੰਗਣ ਪਾਣੀ, ਕਹਿਲ ਕੂਮਦੇ ਏਵਡ ਮਾਰ ਬਿਹਾਣੀ, ਉੱਪਰ ਰਾਖਸਾਂ ਬਿਜਲ ਜਿਉ ਚੜ੍ਹਾਣੀ, ਉੱਠੀ ਦੇਵਤਾ। ਪੌੜੀ। 24 ਤੌਂਸ ਉਵਾਰੀ ਦਲਾਂ ਮੁਕਾਬਲਾ, ਸਭੋ ਸੈਨਾ ਮਾਰੀ ਪਲ ਵਿੱਚ ਦਾਨਵੀ, ਦੁਰਗਾ ਦਾਨੋ ਮਾਰੇ ਰੋਹ ਵਢਾਏ ਕੇ, ਸਿਰ ਵਿੱਚ ਤੇਗ ਵਗਾਈ ਸਰਣਤ ਬੀਜ ਦੇ। ਅਗਣਤ ਦਾਨੋ ਭਾਰੇ ਹੋਏ ਲੋਹੂਆ, ਜੋਧੇ ਜੇਡ ਮਨਾਰੇ ਅੰਦਰ ਖੇਤ ਦੇ। ਦੁਰਗਾ ਨੂੰ ਲਲਕਾਰੇ ਆਵਣ ਸਾਹਮਣੇ, ਦੁਰਗਾ ਸਭ ਸੰਘਾਰੇ। ਰਾਖਸ ਆਵਦੇ ਰਤੂ ਦੇ ਪਰਨਾਲੇ ਨਿੰਤੇ ਹੋਏ ਪਏ, ਉੱਠੇ ਕਾਰਣਿਆਰੇ ਰਾਖਸ ਹੜਹੜਾਏ। ਧੱਗਾਂ ਸੰਗਲਿਆਲੀ ਸੰਗਰ ਵਾਇਆ, ਬਰਛੀ ਬੰਬਲਿਆਲੀ ਸੂਰੇ ਸੰਘਰੇ। ਭਿੜ ਮਚਿਆ ਬੀਰਾਲੀ ਦੁਰਗਾ ਦਾਨਵੀ, ਮਾਰ ਮਚੀ ਮਹਰਾਲੀ ਅੰਦਰ ਖੇਤ ਦੇ। ਜਣ ਨਟ ਲਤੇ ਛਾਲੀ ਢੋਲ ਵਜਾਏ ਕੈ, ਰੋਹ ਬਾਥੀ ਜਾਲੀ ਲੋਥੀ ਜਮ ਧੜੀ, ਕਣ ਵਿੱਚ ਜਿਉ ਛਛਾਲੀ ਤੇਗਾਂ ਹੱਸੀਆਂ। ਕੁਮਰ ਯਾਰ ਸਿਆਲੀ ਬਣੀਆਂ ਕੇ ਜਵਾਂ, ਧੱਗਾਂ ਸੂਲ ਵਜਾਈਆਂ ਦਲਾਂ ਮੁਕਾਬਲਾ। ਤੋਏ ਮਿਆਨੋਂ ਲਈਆਂ ਜਵਾਨੀ ਸੂਰਮੀ, ਸਰਣਤ ਵੀ ਵਧਾਈਆਂ ਅਗਣਤ ਸੂਰਤਾਂ। ਦੁਰਗਾ ਸੋਏ ਆਈਆਂ ਰੋਹ ਵਢਾਏ ਕੈ, ਸਭਨੀ ਆਣ ਬਗਾਈਆਂ ਤੇਗਾਂ ਧੂਹੇ ਕੈ। ਦੁਰਗਾ ਸਭ ਬਚਾਈਆਂ ਢਾਲ ਸੰਭਾਲ ਕੇ, ਦੇਵੀ ਆਪ ਚਲਾਈਆਂ ਤੱਕ ਤੱਕ ਦਾਨਵੀ। ਲੋਹੂ ਨਾਲ ਡਵਾਈਆਂ ਤੇਗਾਂ ਨੰਗੀਆਂ, ਸਾਰ ਸੁੱਤੀ ਜਣ ਨਾਈਆਂ ਮਿਲ ਕੇ ਦੇਵੀਆਂ। ਸਭੇ ਮਾਰ ਗਰਾਈਆਂ ਅੰਦਰ ਖੇਤ ਦੇ, ਅੰਦਰ ਖੇਤ ਦੇ। ਤੇਦੋਂ ਫੇਰ ਸਵਾਈਆਂ ਹੋਈਆਂ ਸੂਰਤਾਂ। ਪੌੜੀ। ਸੂਰੀ ਸੰਗਰ ਰਚਿਆ ਤੋ ਸੰਖ ਨਗਾਰੇ ਵਾਇਕ, ਚੰਡ ਤਾਰੀ ਕਾਲਕਾ ਮਨ ਵਾਲਾ ਰੋਸ ਵਢਾਇਕ। ਨਿਕਲੀ ਮੱਤਾਂ ਫੋੜ ਕੇ ਜਣ ਫਤਿਹ ਨਿਸ਼ਾਨ ਵਜਾਏ ਕੇ, ਜਾਗ ਜੰਮੀ ਜੋਧੇ ਨੂੰ ਜਰਵਾਣਾ ਜਣ ਮਰੜਾਏ ਕੇ, ਮਰੜਾਏ ਕੇ। ਦਲ ਵਿੱਚ ਘੇਰਾ ਘੱਤਿਆ ਜਣ ਸੀ ਤੁਰਿਆ ਗਣਨਾਇਕ, ਗਣਨਾਇਕ। ਆਪ ਵਸੂਲਾ ਹੋਇਆ ਇਹ ਲੋਕਾਂ ਤੇ ਖੁਨਸਾਏ ਕੈ, ਰੋਸ ਧਾਈਆਂ ਚ ਕਿਰਪਾਨ ਕਰਨਿੰਦਾ ਖੜਗ ਉਠਾਏ ਕੈ। ਅੱਗੇ ਰਾਖਸ ਬੈਠੇ ਰੋਹਲੇ ਤੀਰ ਤੇਗੀ ਛਬਰ ਲਾਏ ਕੈ, ਪਕੜ ਪਛਾੜੇ ਰਾਖਸਾਂ ਦਲ ਦੈਂਤਾਂ ਅੰਦਰ ਜਾਏ ਕੈ। ਬਹੁ ਕੇਸੀ ਪਕੜ ਪਛਾੜਿਆ ਨਾ ਤਨ ਅੰਦਰ ਤੂੰ ਮਰਚਾਏ ਕੈ। ਵੱਡੇ ਵੱਡੇ ਚੁਣ ਸੂਰਮੇ ਗਏ ਕੋਟੀ ਦੇ ਚਲਾਏ ਕੈ, ਰਣ ਕਾਲੀ ਗੁੱਸਾ ਖਾਏ ਕੈ। ਪੌੜੀ। ਦੁਹਾਂ ਕਦਾਰਾਂ ਮੋਹ ਜੜੇ ਅਣਿਆਰਾਂ ਚੋਈਆਂ, ਧੂਹੇ ਕਿਰਪਾਨਾਂ ਤਿੱਖੀਆਂ ਨਾਲ ਲੋਹੂ ਧੋਈਆਂ। ਹੂਰਾਂ ਸਰਣਤ ਬੀਜ ਨੂੰ ਘੱਤ ਘੇਰ ਖਲੋਈਆਂ, ਲਾੜਾ ਦੇਖਣ ਲਾੜੀਆਂ ਚੌਗਿਰਦੈ ਹੋਈਆਂ। ਚੌਬੀ ਧੌਂਸਾਂ ਪਾਈਆਂ ਦਲਾਂ ਮੁਕਾਬਲਾ, ਦਾਤੀ ਧੂਹ ਨਚਾਈਆਂ। ਤੇਗਾਂ ਨੰਗੀਆਂ ਸੂਰਿਆਂ ਦੇ ਤਨ ਲਾਈਆਂ, ਗੋਸਤ ਗਿੱਧੀਆਂ ਬਿਧਣ ਰਾਤੀਂ ਆਈਆਂ। ਮਰਦਾਂ ਘੋੜਿਆਂ ਜੋਗਣੀਆਂ ਮਲਤਾਈਆਂ, ਲੋਹੂ ਭਖਣਾ ਫੌਜਾਂ ਮਾਰ ਹਟਾਈਆਂ। ਦੇਵਾਂ ਦਾਨਵਾਂ ਭਾਜੀ ਕਥਾ ਸੁਣਾਈਆਂ, ਰਾਜ ਸੁੰਭ ਥੈ ਭੋਇ ਨਾ ਪੌਣੇ ਪਾਈਆਂ। ਬੂੰਦਾਂ ਰਕਤ ਦੀਆਂ ਕਾਲੀ ਖੇਤ ਖਪਾਈਆਂ ਸਭੇ ਸੂਰਤਾਂ, ਬਹੁਤੀ ਸ੍ਰੀ ਬਿਹਾਈਆਂ। ਘੜੀਆਂ ਕਾਲ ਕੀਆਂ ਜਾਣ ਨਾ ਜਾਏ ਮਾਈਆਂ। ਜੂਝੇ ਸੂਰਮੇ ਸੁੰਭ ਸੁਣੀ ਕਰਹਾਲੀ, ਸੁੰਭ ਸੁਣੀ ਕਰਹਾਲੀ ਸਣਦ ਬੀਜ ਦੀ, ਰਣ ਵਿੱਚ ਕਿਨੇ ਨਾ ਝਾਲੀ ਦੁਰਗਾ ਆਵਦੀ। ਬਹੁਤੇ ਵੀਰ ਜਟਾਲੀ ਉੱਠੇ ਆਖ ਕੈ, ਚੋਟਾਂ ਪਾਨ ਤਵਾਲੀ। ਜਾਸਨ ਜੁੱਧ ਨੂੰ ਥਰ ਥਰ ਪ੍ਰਿਥਵੀ ਚਾਲੀ, ਦਲਾਂ ਚੜੰਦਿਆਂ ਨਾਉ ਜਿਵੇ ਹੈ ਹਾਲੀ। ਸਹਿ ਦਰਿਆਉ ਵਿੱਚ ਧੂੜ ਅਤਾਹਾਂ ਘਾਲੀ, ਛੜੀ ਤੁਰੰਗਮਾ ਜਾਣ ਪੁਕਾਰੂ ਚਾਲੀ। ਧਰਤੀ ਅੰਦਰ ਤੈ ਪੌੜੀ। ਆਹਰ ਮਿਲਿਆ ਆਹਰੀਆਂ ਸਣ ਸੂਰਿਆਂ ਸਾਜੀ, ਚੱਲੇ ਸੋਏ ਦੁਰਗ ਸ਼ਾਹ ਜਣ ਕਾਬੈ ਹਾਜੀ। ਤੀਰੀ ਤੇਗੀ ਜੰਤੜੀ ਰਣ ਵੰਡੀ ਭਾਜੀ, ਇਕ ਘਾਇਲ ਘੂਮਨ ਸੂਰਮੇ ਜਣ ਮਕਤਬ ਕਾਜੀ। ਇਕ ਵੀਰ ਪਰੋਂ ਤੇ ਬਰਛੀਏ, ਇਕ ਵੀਰ ਪਰੋਂ ਤੇ ਬਰਛੀਏ, ਜਿਉ ਝੁਕ ਪੌਨ ਨਿਵਾਜੀ। ਇਕ ਦੁਰਗਾ ਸੋਏ ਖੁਨ ਸਕੈ ਖੁਨ ਸਾਹਨ ਤਾਜੀ, ਇਕ ਧਾਵਨ ਦੁਰਗਾ ਸਾਹਮਣੇ ਜਿਉ ਭਖਿਆ ਹੈ ਪਾਜੀ। ਇਕ ਧਾਵਨ ਦੁਰਗਾ ਸਾਹਮਣੇ ਜਿਉ ਭਖਿਆ ਹੈ ਪਾਜੀ। ਕਦੇ ਨ ਰੱਜੇ ਜੁੱਧ ਦੇ ਰਜ ਹੋਏ ਰਾਜੀ। ਵੱਜੇ ਸੰਗਲੀਆਂ ਆਲੇ ਸੰਗਰ ਡੋਰੇ, ਢਹੇ ਜੋਖੇ ਆਲੇ ਹਾਠਾਂ ਜੋੜ ਕੇ, ਨੇਜੇ ਬੰਬਲੀ ਆਲੇ ਦਿਸਨ ਰੋੜੇ, ਦਿਸਨ ਰੋੜੇ। ਚੱਲੇ ਜਾਣ ਟਾਲੇ ਨਾਵਣ ਗੰਗ ਨੂੰ ਪੌੜੀ। ਦੁਰਗਾ ਹਤੈ ਦਾਨਵੀ ਸੁਲ ਹੋਈਆਂ ਕੰਗਾ, ਬਾਛੜ ਘੱਤੀ ਸੂਰਿਆਂ ਵਿੱਚ ਖੇਤ ਖਤੰਗਾ। ਤੁਹੇ ਕਿਰਪਾਨਾਂ ਤਿੱਖੀਆਂ ਵੱਢ ਲਾਹਨ ਅੰਗਾ, ਵੱਢ ਲਾਹਨ ਅੰਗਾ। ਪਹਿਲਾਂ ਦਲਾਂ ਮਲੰਦਿਆਂ ਭੇੜ ਪਿਆ ਨਿਹੰਗਾ ਪੌੜੀ। ਓੜ ਫੌਜਾਂ ਆਈਆਂ ਵੀਰ ਚੜੇ ਖੰਧਾਰੀ, ਸੜਕ ਮਿਆਨੋਂ ਕੱਢੀਆਂ ਤਿੱਖੀਆਂ ਤਰਵਾਰੀ। ਕੜਕ ਉੱਠੇ ਰਣ ਮੱਚਿਆ ਵੱਡੇ ਹੰਕਾਰੀ, ਸਿਰ ਧੜ ਬਾਹਾਂ ਗੰਨਲੇ ਫੁੱਲ ਜਿਹਾ ਵਾੜੀ। ਜਾਪੇ ਕੱਟੇ ਵਾਢੀਆਂ ਰੁੱਖ ਚੰਦਨ ਆਰੀ, ਦੋਹਾਂ ਕੰਧਾਰਾਂ ਮੋਹ ਜੜੇ ਜਾਂ ਸੱਟ ਪਈ ਖਰਵਾਰ ਕੋ। ਤਣ ਤਣ ਕੈ ਵਰ ਦੁਰਗ ਸ਼ਾਹ ਤੱਕ ਮਾਰੇ ਭਲੇ ਜੂਝਾਰ ਕੋ। ਪੈਦਲ ਮਾਰੇ ਹਾਥੀਆਂ ਸੰਗ ਰਥ ਗਿਰੇ ਅਸਵਾਰ ਕੋ। ਸੋਹਣ ਸੰਝਾਂ ਵਾਗੜਾਂ ਜਣ ਲੱਗੇ ਫੁੱਲ ਅਨਾਰ ਕੋ। ਗੁੱਸੇ ਆਈ ਕਾਲਕਾ ਹੱਥ ਸੱਜੇ ਲੈ ਤਲਵਾਰ ਕੋ। ਨੇਦੋਂ ਪਾਰੋਂ ਓਤ ਪਾਰ ਹਰਨਾਕਸ਼ ਕਈ ਹਜ਼ਾਰ ਕੋ। ਜਿਣ ਇੱਕਾ ਰਹੀ ਕੰਧਾਰ ਕੋ, ਸਦ ਰਹਿਮਤ ਦੇ ਰਹੇ ਵਾਰ ਕੋ। ਪੌੜੀ। ਦੋਹਾਂ ਕਦਾਰਾ ਮੋਹ ਜੜੇ ਸੱਟ ਪਈ ਜਮਤਾਣ ਕੋ। ਤਦ ਖਿੰਗ ਨਿਸੁੰਭ ਨਚਾਇਆ ਡਲ ਉੱਪਰ ਵਰਗ ਸਤਾਨ ਕੋ। ਫੜੀ ਬੁਲੰਦ ਮੰਗਾਇਓ ਫਰਮਾਇਸ਼ ਕਰ ਮੁਲਤਾਨ ਕੋ। ਗੁੱਸੇ ਆਈ ਸਾਹਮਣੇ ਰਣ ਅੰਦਰ ਘਾਤਣ ਕਾਣ ਕੋ। ਅੱਗੇ ਤੇਗ ਬਗਾਈ ਦੁਰਗ ਸ਼ਾਹ ਵੱਢ ਨਿਸੁੰਭ ਵਹੀ ਪਲਾਣ ਕੋ। ਰੜਕੀ ਜਾਏ ਕੇ ਧਰਤ ਕੋ ਵੱਢ ਪਾਖਰ ਵੱਢ ਕਿਕਾਣ ਕੋ। ਵੀਰ ਪਲਾਣੋਂ ਡਿੱਗਿਆ ਕਰ ਸਿਜਦਾ ਸੁੰਭ ਸੁਜਾਨ ਕੋ। ਸਾਬਾਸ ਲੂਣੇ ਖਾਨ ਕੋ, ਸਦਾ ਸਾਬਾਸ ਤੇਰੇ ਤਾਣ ਕੋ। ਤਾਰੀਫਾਂ ਪਾਨ ਚੌਹਾਨ ਕੋ, ਸਦ ਰਹਿਮਤ ਕਹਿ ਖਾਨ ਕੋ। ਸਦ ਰਹਿਮਤ ਕਹਿ ਖਾਨ ਕੋ, ਸਦ ਰਹਿਮਤ ਰਣ ਚਾਣ ਕੋ। ਪੌੜੀ।
ਦੁਰਗਾ ਅਤੈ ਦਾਨਵੀ ਗਏ ਸੰਗਰ ਕਥੇ, ਓੜ ਉਠੇ ਸੂਰਮੇ ਆ ਡਾਹੇ ਮੱਥੇ। ਘਟ ਤਵੰਗੀ ਕੈਵਰੀ ਦਲ ਗਾਏ ਨਖੱਥੇ, ਦੇਖਣ ਜੰਗ ਮਰੇ ਹਸਤੇ ਅਸਮਾਨੋਂ ਲੱਥੇ। ਪੌੜੀ। ਦੁਹਾਂ ਕਦਾਰਾ ਮੂੰਹ ਜੁੜੇ ਦਲ ਘੁਰੇ ਨਗਾਰੇ, ਓੜ ਆਏ ਸੂਰਮੇ ਸਰਦਾਰ ਰਣਿਆਰੇ। ਲੈ ਕੇ ਤੇਗਾਂ ਬਰਛੀਆਂ ਹਥਿਆਰ ਉਭਾਰੇ, ਟੋਪ ਪਟੇਲਾਂ ਪਾਖਰਾਂ ਗਲ ਸੰਸਵਾਰੇ। ਲੈ ਕੇ ਤੇਗਾਂ ਬਰਛੀਆਂ, ਲੈ ਕੇ ਬਰਛੀ ਦੁਰਗ ਸ਼ਾਹ ਬਹੁ ਦਾਨਵ ਵਾਰੇ। ਲੈ ਕੇ ਤੇਗਾਂ ਬਰਛੀਆਂ ਹਥਿਆਰ ਉਵਾਰੇ, ਟੋਪ ਪਟੇਲਾਂ ਪਾਖਰਾਂ ਗਲ ਸੰਸਵਾਰੇ। ਲੈ ਕੇ ਬਰਛੀ ਦੁਰਗ ਸ਼ਾਹ ਬਹੁ ਦਾਨਵ ਵਾਰੇ। ਚੜ੍ਹੇ ਰਥੀ ਗਜ ਘੋੜ ਈ ਮਾਰ ਹੋਏ ਤਿੜਾਰੇ, ਜਾਣ ਹਲਵਾਈ ਸੀਖ ਨਾਲ ਬਿਨ ਬਣੇ ਉਤਾਰੇ। ਪੌੜੀ। ਦੁਹਾਂ ਕਦਾਰਾ ਮੋਹਾਂ ਜੜੇ ਨਲ ਧੌਂਸਾਂ ਭਾਰੀ, ਲਈ ਪੰਗੌਤੀ ਦੁਰਗ ਸ਼ਾਹ ਵਰ ਜਾਗਨ ਭਾਰੀ। ਲਾਈ ਰਾਜੇ ਸੁੰਭ ਨੂੰ ਰਤ ਪੀਐ ਪਿਆਰੀ, ਸੁੰਭ ਪਲਾਣੋਂ ਡਿੱਗਿਆ ਉਪਮਾ ਵਿਚਾਰੀ। ਡੁੱਬ ਰਤੂ ਨਾਲੋਂ ਨਿਕਲੀ ਬਰਛੀ ਦੁਧਾਰੀ, ਜਾਣ ਰਾਦੀ ਉਤਰੀ ਪੈਨ ਸੂਹੀ ਸਾਰੀ। ਪੌੜੀ। ਦੁਰਗਾ ਅਤੈ ਦਾਨਵੀ ਭਿੜ ਪਿਆ ਸਵਾਹੀ, ਸ਼ਸਤਰ ਬਜੋਤੇ ਦੁਰਗ ਸ਼ਾਹ ਹੋ ਗਏ ਸਭਨੀ ਵਾਹੀ, ਸਭਨੀ ਵਾਹੀ। ਸੁੰਭ ਨਿਸੁੰਭ ਸੰਘਾਰਿਆ ਬਤ ਜਿਹੇ ਸਾਹੀ, ਜਿਹੇ ਸਾਹੀ। ਫੌਜਾਂ ਰਾਖਸ ਯਾਰੀਆਂ ਦੇਖ ਰੋਵਨ ਤਾਹੀ, ਰੋਵਨ ਤਾਹੀ। ਮੁਹੇ ਕੜੂਚੇ ਘਾ ਦੇ ਛੱਡ ਘੋੜੇ ਰਾਹੀ, ਭੱਜਦੇ ਹੋਏ ਮਾਰੀਆਂ ਮੁੜ ਝਾਕਣ ਨਾਹੀ, ਮੁੜ ਝਾਕਣ ਨਾਹੀ। ਪੌੜੀ। ਸੁੰਭ ਨਿਸੁੰਭ ਪਠਾਇਆ ਜਮ ਦੇ ਧਾਮ ਨੂੰ, ਇੰਦਰ ਸੱਦ ਬੁਲਾਇਆ ਰਾਜ ਅਭਖੇਖਨੋ। ਸਿਰ ਪਰ ਛਤਰ ਫਰਾਇਆ ਰਾਜ ਇੰਦਰ ਦੇ, 14 ਲੋਕਾਂ ਛਾਇਆ ਜਸ ਜਗ ਮਾਤ ਦਾ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰੇ ਗਾਏ ਫਤਿਹ ਬਾਬੇ ਨਿਹਾਲ ਹੋ ਜਾਏ। ਸਿੰਘਾਂ ਹਿੰਦਾਂ ਨੂੰ ਮਨ ਨੂੰ ਭਾਵੇ, ਮਹਾ ਸਾਹਿਬ ਦੇ ਮਨ ਨੂੰ ਭਾਵੇ, ਗੁਰੂ ਗ੍ਰੰਥ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।